ਇੰਸਟਾਗ੍ਰਾਮ ਤੋਂ ਪੈਸੇ ਕਮਾਉਣ ਦਾ ਸਭ ਤੋਂ ਸੌਖਾ ਤਰੀਕਾ, ਸਭ ਤੋਂ ਪਹਿਲਾਂ ਆਪਣੀ ਇੰਸਟਾਗ੍ਰਾਮ ਦੀ ਪ੍ਰੋਫਾਈਲ ਤੇ ਆ ਜਾਣਾ ਤੇ ਲਿਖਿਆ ਪ੍ਰੋਫੈਸ਼ਨਲ ਡੈਸ਼ਬੋਰਡ ਤੇ ਕਲਿੱਕ ਕਰਨਾ ਤੇ ਤੁਸੀਂ ਦੇਖੋ ਕਿ ਤੁਹਾਡੇ ਉਹਦੇ ਉੱਤੇ ਜੋ ਫਿਨਿਸ਼ਿੰਗ ਸੈਟਿੰਗ ਲਿਖੀ ਹੈ, ਉਹਦੇ ਉੱਤੇ ਗਿਫਟ ਦੀ ਆਪਸ਼ਨ ਦਿੱਤੀ ਹੈ, ਉਹਦੇ ਉੱਤੇ ਕਲਿੱਕ ਕਰਨਾ ਹੈ। ਤੇ ਤੁਸੀਂ ਸਭ ਤੋਂ ਪਹਿਲਾਂ ਲੀਗਲ ਫਰਸਟ ਨੇਮ ਦੇ ਵਿੱਚ ਆਪਣਾ ਜੋ ਨੇਮ ਹੈ, ਹਾਫ ਨੇਮ ਭਰਨਾ। ਜੇਕਰ ਤੁਹਾਡਾ ਨਾਮ ਜਿੱਦਾਂ ਤੁਹਾਡੇ ਜਸਵਿੰਦਰ ਸਿੰਘ ਹੈ ਤਾਂ ਤੁਸੀਂ ਸਿਰਫ ਜਸਵਿੰਦਰ ਭਰਨਾ, ਸਿੰਘ ਲਾਸਟ ਭਰਨਾ। ਜੇ ਕੌਰ ਲੱਗਦੀ ਤਾਂ ਕੌਰ ਉਸ ਤੋਂ ਅਗਲੇ ਸਟੈਪ ਦੇ ਵਿੱਚ ਭਰਨਾ। ਤੇ ਫਿਰ ਤੁਸੀਂ ਆਪਣੀ ਭਰਨੀ date of birth. Date of birth ਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਆਪਣਾ ਸੰਨ ਭਰਨਾ, ਕਿਉਂਕਿ ਜਦੋਂ ਅਸੀਂ ਸਭ ਤੋਂ ਪਹਿਲਾਂ ਡੇਟ ਤੋਂ ਸ਼ੁਰੂ ਕਰਦੇ ਆ ਤਾਂ ਜੋ ਜਦੋਂ ਅਸੀਂ ਨੈਕਸਟ ਸਟੈਪ ਤੇ ਕਰਦੇ ਤਾਂ ਡੇਟ ਆਫ ਬਰਥ ਜੋ ਹੈ ਉਹ ਗਲਤ ਆ ਜਾਂਦੀ ਆ। ਤੇ ਤੁਸੀਂ ਸਭ ਤੋਂ ਪਹਿਲਾਂ ਆਪਣਾ ਜੋ ਸੰਨ ਚੂਜ਼ ਕਰਨਾ, ਫਿਰ ਆਪਣਾ ਮੰਥ ਤੇ ਫਿਰ ਆਪਣੀ ਡੇਟ ਤੇ ਫਿਰ ਕੰਟਰੀ ਕਰਨੀ ਸਿਲੈਕਟ, ਜਿਹੜੇ ਵੀ ਤੁਸੀਂ ਕੰਟਰੀ ਦੇ ਵਿੱਚ ਰਹਿੰਦੇ ਆ। ਤੇ ਅਸੀਂ ਕਰਾਂਗੇ ਇੰਡੀਆ, ਤੇ ਇੰਡੀਆ ਤੇ ਕਲਿੱਕ ਕਰਕੇ ਅਸੀਂ ਕਰ ਦੇਣਾ ਨੈਕਸਟ। ਨੈਕਸਟ ਇਹਦੇ ਚਾਰ ਪੰਜ ਸਟੈਪ ਆ ਜੋ ਤੁਸੀਂ ਫਿਨਿਸ਼ ਕਰਨੇ ਆ। ਤੇ ਨੈਕਸਟ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਵੇਟ ਕਰੋ, ਕਿਉਂਕਿ ਨੈਟਵਰਕ ਥੋੜ੍ਹੀ ਪ੍ਰੋਬਲਮ ਸੀਗੀ ਚੱਲਦੀ ਪਈ। ਤੇ ਨੈਕਸਟ ਸਟੈਪ ਤੋਂ ਬਾਅਦ ਅਗਲੀ ਜੋ ਪੇਜ ਖੁੱਲ੍ਹ ਕੇ ਆ ਜਾਣਾ, ਉਸ ਦੇ ਉੱਤੇ ਤੁਹਾਡੀ ਕੰਟਰੀ ਆਪਣੇ ਆਪ ਆ ਜਾਣੀ ਹੈ। ਜੇ ਨਹੀਂ ਹੈਗੀ ਤਾਂ ਤੁਸੀਂ ਆਪਣੀ ਕੰਟਰੀ ਸਿਲੈਕਟ ਕਰਨੀ ਤੇ ਉਸ ਤੋਂ ਅਗਲੀ ਆਪਸ਼ਨ ਤੇ ਤੁਸੀਂ ਇਨਵਿਜ਼ੀਬਲ ਕਰ ਦੇਣਾ। ਉੱਥੇ ਬਹੁਤ ਸਾਰੇ ਆਪਸ਼ਨਾਂ ਹੋਣੀਆਂ ਤੇ ਤੁਸੀਂ ਉਸ ਤੋਂ ਬਾਅਦ ਅੱਗੇ ਨੈਕਸਟ, ਨੈਕਸਟ ਤੇ ਫਿਰ ਕਲਿੱਕ ਕਰਕੇ ਤੇ ਅਗਲਾ ਜੋ ਸੈਟਅਪ ਪੇ ਆਊਟ ਅਕਾਊਂਟ, ਤੇ ਇਸ ਦੇ ਉੱਤੇ ਤੁਸੀਂ ਜੋ ਬੇਸਿਕ ਜੀ ਇਨਫੋਰਮੇਸ਼ਨ ਆ, ਤੁਹਾਡਾ ਨਾਮ ਤਾਂ ਆਪਣੇ ਆਪ ਹੀ ਆ ਜਾਊਗਾ, ਡੇਟ ਆਫ ਬਰਥ ਵੀ ਆ ਜਾਣੀ ਆ ਤੇ ਤੁਸੀਂ ਜੋ ਆਪਣਾ ਪਿੰਡ ਆ ਉਹਦਾ ਨਾਮ ਉਹਦੇ ਉੱਤੇ ਫਿਲ ਕਰਨਾ। ਉਸ ਤੋਂ ਬਾਅਦ ਤੁਸੀਂ ਜਿਹੜੇ ਵੀ ਟਾਊਨ ਸਿਟੀ ਜਿਹੜੇ 'ਚ ਰਹਿੰਦੇ ਆ, ਤੁਸੀਂ ਉਹਨੂੰ ਫਿਲ ਕਰਨਾ। ਤੇ ਫਿਰ ਉਸ ਤੋਂ ਬਾਅਦ ਨੈਕਸਟ ਕਰਕੇ ਅੱਗੇ ਆ ਜਾਣਾ। ਪੇਮੈਂਟ ਅਕਾਊਂਟ ਦੇ ਉੱਤੇ ਤੁਸੀਂ ਕਰਨਾ ਬੈਂਕ ਟ੍ਰਾਂਸਫਰ ਤੇ ਲਿੰਕ ਪੇਮੈਂਟ ਮੈਥਡ ਦੇ ਉੱਤੇ ਕਲਿੱਕ ਕਰਨਾ ਤੇ ਇੱਥੇ ਤੁਸੀਂ ਕੰਟਰੀ ਤੁਹਾਡੀ ਆਪਣੇ ਆਪ ਫੇਰ ਆ ਜਾਣੀ ਹੈ। ਤੇ ਫਿਰ ਤੁਸੀਂ ਆਪਣਾ ਜੋ ਨੇਮ ਫਿਲ ਕਰਨਾ ਇੱਥੇ ਇੱਥੇ ਵੀ ਸੇਮ ਇਹੀ ਆਪਣਾ ਨਾਮ ਜੋ ਤੁਸੀਂ ਜੋ ਤੁਹਾਡੇ ਆਧਾਰ ਕਾਰਡ, ਪੈਨ ਕਾਰਡ ਦੇ ਵਿੱਚ ਲਿਖਿਆ ਹੋਇਆ, ਉਹੀ ਨਾਮ ਸੇਮ ਫਿਲ ਕਰਨਾ ਤੇ ਆਪਣਾ bank account, I F C code ਤੇ ਸਾਰਾ ਕੁਝ ਕਰਕੇ ਤੇ ਨੀਚੇ ਫੇਰ ਸੈਟਿੰਗ ਤੇ ਜੋ ਨੈਕਸਟ ਦਾ ਆਪਸ਼ਨ ਆ ਉਹਦੇ ਉੱਤੇ ਕਲਿੱਕ ਕਰ ਦੇਣਾ ਤੇ ਫਿਰ ਆ ਜਿਓ ਅੱਗੇ। ਤੇ ਇੱਥੇ ਚਾਰ ਪੰਜ ਆਪਸ਼ਨ ਆਉਣਗੀਆਂ, ਤੁਹਾਨੂੰ ਜੋ ਅਲਾਓ ਕਰਨੀਆਂ ਹੋਣੀਆਂ ਤੁਸੀਂ ਕਰਨੀਆਂ ਅਲਾਓ। ਤੇ ਫਿਰ ਅਸੀਂ ਆ ਜਾਣਾ ਅਗਲੇ ਪੇਜ ਦੇ ਉੱਤੇ। ਟੈਕਸ ਇਨਫੋਰਮੇਸ਼ਨ ਦਾ ਪੇਜ ਹੋਣਾ, ਇਹਦੇ ਉੱਤੇ ਤੁਸੀਂ ਨੋ ਨੋ ਕਰਨਾ, ਕਿਉਂਕਿ ਤੋਂ ਉਹਨਾਂ ਨੇ ਪੁੱਛਣਾ ਕਿ ਤੁਸੀਂ ਜੋ ਯੂ ਐਸ ਏ ਦੇ ਰਹਿਣ ਵਾਲੇ, ਤੇ ਤੁਸੀਂ ਨੋ ਹੀ ਕਰਨਾ ਤੇ ਨੋ ਨੋ ਤੇ ਕਲਿੱਕ ਕਰਕੇ ਤੁਸੀਂ ਅੱਗੇ ਆ ਜਾਣਾ। ਇੱਥੇ ਤੁਸੀਂ ਆਪਣੇ ਜੋ ਐਡਰੈਸ, ਸੇਮ ਐਡਰੈਸ ਇੱਥੇ ਦੁਬਾਰਾ ਫਿਲ ਕਰਨਾ ਤੇ ਜੋ ਪੈਨ ਲਿਖਿਆ ਉੱਥੇ ਤੁਸੀਂ ਆਪਣਾ ਪੈਨ ਕਾਰਡ ਦਾ ਜੋ ਨੰਬਰ ਆ ਉਹ ਫਿਲ ਕਰਨਾ, ਫੁੱਲ ਜੋ ਵੀ ਦਿੱਤਾ। ਤੇ ਫਿਰ ਤੁਸੀਂ ਆਪਣੇ ਕਰਨੇ ਸਿਗਨੇਚਰ ਆਪਣੇ ਨਾਮ ਦੇ ਜੋ ਤੁਹਾਡੇ ਪੈਨ ਕਾਰਡ ਦੇ ਉੱਤੇ, ਤੁਹਾਡੇ ਆਇਡੈਂਟੀ ਪ੍ਰੂਫ ਦੇ ਉੱਤੇ। ਤੇ ਫਿਰ ਨੈਕਸਟ ਕਰਨਾ ਤੇ ਤੁਹਾਡਾ ਪੂਰਾ ਫਾਰਮ ਫਿਲ ਹੋ ਜਾਣਾ ਤੇ ਉਸ ਤੋਂ ਬਾਅਦ ਸਬਮਿਟ ਤੇ ਕਰ ਦੇਣਾ ਕਲਿੱਕ। ਤੇ ਜਦੋਂ ਅਸੀਂ ਸਬਮਿਟ ਤੇ ਕਲਿੱਕ ਕਰਾਂਗੇ ਤੇ ਫਿਰ ਥੋੜ੍ਹੀ ਦੇਰ ਕਰੋ ਵੇਟ। ਵੇਟ ਕਰਨ ਤੋਂ ਬਾਅਦ ਜੋ ਤੁਹਾਡਾ ਫੋ ਜੋ ਫਾਰਮ ਹੈ ਪੂਰਾ ਭਰ ਹੋ ਗਿਆ। ਤੇ ਜਦੋਂ ਵੀ ਤੁਸੀਂ ਇੰਸਟਾਗ੍ਰਾਮ ਤੇ ਵੀਡੀਓ ਪਾਉਣਗੇ ਤੇ ਤੁਹਾਨੂੰ ਲੋਕੀ ਗਿਫਟ ਦੇਣਗੇ, ਉਸ ਤੇ ਕਲਿੱਕ ਕਰਕੇ ਤੇ ਫਿਰ ਜੋ ਉਹਦੀ ਅਰਨਿੰਗ ਆਊਗੀ ਉਹ ਤੁਹਾਡੇ ਸਿੱਧਾ ਅਕਾਊਂਟ ਦੇ ਵਿੱਚ ਆਊਗੀ। ਤੇ ਬਾਏ ਬਾਏ ਸਾਰਿਆਂ ਨੂੰ, ਵੀਡੀਓ ਕਰ ਦਿਓ ਸ਼ੇਅਰ, ਬਾਏ।